ਸਾਡੇ ਨਵੇਂ ਨੌਜਵਾਨ ਨੌਕਰੀ ਤੇ ਪਹਿਲੀ ਨੌਕਰੀ ਕਰਨ ਜਾ ਰਹੇ ਹੈ, ਉਹਨਾਂ ਦੇ ਲਈ ਭਾਰਤ ਸਰਕਾਰ ਨੇ ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ ਚਾਲੂ ਕੀਤੀ ਹੈ। ਬਕਾਇਦਾ ਨੋਟੀਫਿਕੇਸ਼ਨ ਹੋ ਚੁੱਕਾ ਹੈ। ਲਗਭਗ ਇੱਕ ਲੱਖ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ ਤੇ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਇਕੱਤੀ ਜੁਲਾਈ ਦੋ ਹਜ਼ਾਰ ਸਤਾਈ ਦੇ ਵਿਚਾਲੇ ਜਿਹੜੇ ਵਿਅਕਤੀ ਨੌਕਰੀ ਤੇ ਲੱਗਣਗੇ, ਨਵੀਂ ਪਹਿਲੀ ਨੌਕਰੀ ਕਰਨਗੇ, ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਦਾ ਫਾਇਦਾ ਮਿਲੇਗਾ। ਪੰਦਰਾਂ ਹਜ਼ਾਰ ਲੈਣ ਵਾਸਤੇ ਤੁਹਾਡੀ ਕੰਪਨੀ ਦੇ ਵਿੱਚ ਤੁਸੀਂ ਨੌਕਰੀ ਕਰਦੇ ਹੋ, ਤੁਹਾਨੂੰ E P F O ਪੰਜੀਕਰਨ ਕਰਾਉਣਾ ਜ਼ਰੂਰੀ ਹੋਏਗਾ। ਛੇ ਮਹੀਨੇ ਤੱਕ ਜਦੋਂ ਤੁਹਾਡਾ E P F O ਕੱਟਿਆ ਜਾਏਗਾ ਤਾਂ ਉਸ ਤੋਂ ਬਾਅਦ ਚ ਪੰਦਰਾਂ ਹਜ਼ਾਰ ਦੀ ਨੂੰ ਦੋ ਕਿਸ਼ਤਾਂ 'ਚ ਦਿੱਤਾ ਜਾਏਗਾ। ਪਹਿਲੀ ਕਿਸ਼ਤ ਛੇ ਮਹੀਨੇ ਬਾਅਦ ਤੁਹਾਡੇ ਖਾਤੇ 'ਚ ਆਊਗੀ ਤੇ D B T L, direct benefit transfer, ਤੁਹਾਡੇ ਕੋਲ ਕਿਸ਼ਤ ਆਏਗੀ। ਦੂਸਰੀ ਕਿਸ਼ਤ ਇਹ ਉਸ ਤੋਂ ਛੇ ਮਹੀਨੇ ਬਾਅਦ ਚ ਆਏਗੀ, ਜਿਹਦੇ ਵਿੱਚ ਇਹ ਹੋਏਗਾ ਕਿ ਤੁਹਾਨੂੰ ਇੱਕ ਨਿੱਕਾ ਜਿਹਾ ਕੋਰਸ ਕਰਨਾ ਪਏਗਾ ਕਿ ਮੈਂ ਪੈਸੇ ਦੀ ਸੰਭਾਲ ਕਿਵੇਂ ਕਰਨੀ ਹੈ ਉਹਦੇ ਸੰਬੰਧੀ। ਇਹ ਨੌਕਰੀਆਂ ਕਿਵੇਂ ਪੈਦਾ ਕਰੇਗੀ? ਨੌਕਰੀਆਂ ਪੈਦਾ ਕਿਵੇਂ ਕਰੇਗੀ? ਕਿਉਂਕਿ ਮੰਨ ਲਓ ਕਿ ਇੱਕ ਕੰਪਨੀ ਕੋਲੇ ਪੰਜਾਹ ਤੋਂ ਘੱਟ ਕਰਮਚਾਰੀ ਹੈ, ਇੱਕ ਕੰਪਨੀ ਮੈਂ ਕਿ ਤੀਹ ਕਰਮਚਾਰੀਆਂ ਦੇ ਨਾਲ ਚੱਲ ਰਹੀ ਹੈ ਤੇ ਉਹ ਤੀਹ ਦੀ ਬਜਾਏ ਦੋ ਨਵੀਆਂ ਨੌਕਰੀਆਂ ਪੈਦਾ ਕਰਦੀ, ਬੱਤੀ ਕਰਮਚਾਰੀ ਕਰਦੀ ਹੈ, ਤਾਂ ਉਹਨੂੰ ਵੀ ਜਿਹੜਾ ਹੈਗਾ ਦੋ ਸਾਲ ਤੱਕ ਤਿੰਨ ਹਜ਼ਾਰ ਰੁਪਈਆ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਦਿੱਤਾ ਜਾਊਗਾ। ਉਹ ਕੰਪਨੀ ਜਿਹਦੇ ਕੋਲੇ ਪੰਜਾਹ ਤੋਂ ਉੱਪਰ ਵਿਅਕਤੀ ਹੈ, ਜੇ ਉਹ ਕੰਪਨੀ ਨਵੇਂ ਹੋਰ ਪੰਜ ਵਿਅਕਤੀ ਰੱਖਦੀ ਹੈ, ਮੈਂ ਕਿ ਪਹਿਲਾਂ ਉਹਦੇ ਕੋਲੇ ਸੱਠ ਬੰਦੇ ਸੀਗੇ, ਹੁਣ ਵਧਾ ਕੇ ਪੈਂਹਠ ਬੰਦੇ ਕਰਦੀ ਹੈ, ਤਾਂ ਉਸ ਕੰਪਨੀ ਨੂੰ ਵੀ ਇਹਨਾਂ ਬੰਦਿਆਂ ਦਾ ਤਿੰਨ ਹਜ਼ਾਰ ਰੁਪਈਆ ਪ੍ਰਤੀ ਵਿਅਕਤੀ ਦੋ ਸਾਲ ਤੱਕ ਦਿੱਤਾ ਜਾਏਗਾ। ਤਾਂ ਇਹਦੇ ਨਾਲ ਫਿਰ ਸੋਚਿਆ ਗਿਆ ਕਿ ਸਾਢੇ ਤਿੰਨ ਕਰੋੜ ਨੌਕਰੀਆਂ ਜਿਹੜੀਆਂ ਹੈਗੀਆਂ ਨਵੀਆਂ ਪੈਦਾ ਹੋਣਗੀਆਂ ਤੇ ਇਹਦਾ ਤੁਸੀਂ ਆਪਣਾ ਫਾਇਦਾ ਚੱਕ ਸਕਦੇ ਹੋ। ਡਿਟੇਲ 'ਚ ਵੀਡੀਓ ਮੈਂ ਫਿਰ ਕਰਦਾ।